ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ, ਜਿੱਥੇ Scorpio ਸਵਾਰ ਨੌਜਵਾਨਾਂ ਤੇ ਸਵਿਫਟ 'ਚ ਆਏ ਹਮਲਾਵਰਾਂ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਇਸ ਹਮਲੇ 'ਚ ਇੱਕ ਨੌਜਵਾਨ ਦੇ ਹੱਥ ਤੇ ਗੋਲੀ ਵੱਜੀ ਹੈ, ਜਦਕਿ ਦੂਸਰੇ ਦੇ ਸਿਰ 'ਚ ਲੱਗੀ ਹੈ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜਾਣਕਾਰੀ ਮੁਤਾਬਕ Scorpio ਸਵਾਰ ਜਗਰੂਪ ਸਿੰਘ, ਆਕਾਸ਼ਦੀਪ ਸਿੰਘ ਅਤੇ ਗੁਰਪ੍ਰੀਤ ਸਿੰਘ ਆਪਣੀ Scorpio 'ਚ ਸਵਾਰ ਹੋ ਕੇ ਤਰਨਤਾਰਨ ਸ਼ਹਿਰ ਆ ਰਹੇ ਸਨ। ਜਦੋਂ ਇਹ ਪਿੰਡ ਮਲੀਆ ਨੇੜੇ ਪਹੁੰਚੇ ਤਾਂ ਸਵਿਫਟ 'ਚ ਪੰਜ ਅਣਪਛਾਤੇ ਨੌਜਵਾਨ ਆਏ, ਜਿਨ੍ਹਾਂ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਹਮਲਾਵਰਾਂ ਵੱਲੋਂ Scorpio ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਵੀ ਕੀਤੇ ਗਏ। ਫਾਇਰਿੰਗ ਕਰਨ ਤੋਂ ਬਾਅਦ ਸਵਿਫਟ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਜਿਵੇਂ ਹੀ ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਇਸ ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸੂਚਨਾ ਮਿਲਣ ਤੋਂ ਬਾਅਦ ਤਰਨਤਾਰਨ ਦੇ ਮੁਖੀ ਇੰਸਪੈਕਟਰ ਗਗਨਦੀਪ ਸਿੰਘ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਖਮੀ ਹੋਏ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਪਹਿਲਾਂ ਵੀ ਉਹਨਾਂ ਦੇ ਘਰ ਤੇ ਹਮਲਾ ਹੋ ਚੁੱਕਿਆ ਹੈ, ਹੁਣ ਮੁੜ ਉਹਨਾਂ ਦੇ ਬੇਟੇ ਤੇ ਗੋਲੀਆਂ ਚਲਾਈਆਂ ਗਈਆਂ ਨੇ। ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਤੁਸੀਂ ਜੋ ਘਟਨਾ ਵਾਪਰੀ ਆ,
ਮੈਂ ਕਹਿੰਦੀ ਆ ਕਿ ਮੇਰੇ ਪੁੱਤ ਦੀ ਜਾਨ ਬਚੀ ਆ, ਪਰ ਪੁਲਿਸ ਚੁੱਕ ਕੇ ਲੈ ਗਈ ਆ। ਮੇਰੇ ਪੁੱਤ ਦਾ ਨੁਕਸਾਨ ਨਾ ਕੋਈ ਕੀਤਾ ਜਾਵੇ। ਅੱਗੇ ਵੀ ਸਾਡੇ ਘਰ ਗੋਲੀਆਂ ਮਾਰੀਆਂ ਸੀ, ਸਾਡੇ ਟਰੈਕਟਰਾਂ 'ਚ ਤੇ ਘਰ 'ਚ ਮਾਰ ਕੇ ਚਲੇ ਗਏ। ਸਾਡੇ ਜੀ ਵਾਲ ਵਾਲ ਬਚੇ ਸੀ।
ਕੌਣ ਹੈ ਉਹ ਬੰਦੇ?
ਪਤਾ ਨਹੀਂ ਕੌਣ ਬੰਦੇ ਸੀ, ਨੂੰ ਨਹੀਂ ਪਤਾ ਲੱਗਦਾ।
ਪਹਿਲਾਂ ਵੀ ਤੁਹਾਨੂੰ ਧਮਕੀਆਂ ਆਉਂਦੀਆਂ?
ਸਾਨੂੰ ਵੀ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਉਹਨਾਂ ਸਾਡੇ ਸ- ਉਹ ਰੈਂਕੀ ਕਰਨ ਡਏ ਸਾਡੇ ਬੂਹੇ ਤੇ ਗਾੜੀਆਂ ਹੀ ਵੇਖੇ ਆ ਬੰਦੇ ਚਾਰ ਜਾਣੇ, ਪਰ ਅਸੀਂ ਉਹਨਾਂ ਦੀ ਪਛਾਣ ਜ਼ਰੂਰ ਕਰਾਂਗੇ ਕੌਣ ਆ। ਹੁਣ ਪੁਲਿਸ ਚੁੱਕ ਕੇ ਲੈ ਗਈ ਮੇਰੇ ਪੁੱਤ ਨੂੰ, ਪਤਾ ਨਹੀਂ ਉਹਨਾਂ ਨੇ ਕੀ ਕਰਨਾ ਮੇਰੇ ਪੁੱਤ ਦੇ ਨਾਲ। ਮੇਰੇ ਪੁੱਤ ਨੂੰ ਬਚਾਇਆ ਜਾਵੇ।
ਜਦੋਂ ਤੁਹਾਡੇ ਤੇ ਪਹਿਲਾ ਹਮਲਾ ਹੋਇਆ, ਤੁਸੀਂ ਦਰਖਾਸਤ ਦਿੱਤੀ ਥਾਣੇ?
ਅਸੀਂ ਦਰਖਾਸਤਾਂ ਦਿੱਤੀਆਂ, ਪਰ ਪੁਲਿਸ ਨੇ ਸਾਡੀ ਕੋਈ ਨਹੀਂ ਸੁਣੀ।
ਮਾਮਲਾ ਦਰਜ ਕੀਤਾ ਸੀ ਪੁਲਿਸ ਨੇ ਉਦੋਂ?
ਹਾਂਜੀ।
ਮਾਮਲਾ ਦਰਜ ਕੀਤਾ ਸੀ?
ਹਾਂਜੀ, ਦਰਜ ਕਰਵਾਏ ਆ ਮਾਮਲੇ ਸਾਡੀ।
ਕਿੰਨੇ ਕਿੰਨਾ ਚਿਰ ਹੋ ਗਿਆ ਵਾ?
ਉਹ ਵਿੰਦੇ ਹੋ ਗਏ ਹੋਣੇ, ਤਿੰਨ ਸਾਲ ਹੋ ਗਏ ਹੋਣੇ ਆ ਹਨਾ, ਦੋ ਤਿੰਨ ਸਾਲ ਹੋ ਗਏ ਆ।
ਕੋਈ ਕਾਰਵਾਈ ਨਹੀਂ?
ਨਹੀਂ, ਕੋਈ ਕਾਰਵਾਈ ਨਹੀਂ ਹੋਈ। ਹੁਣ ਫੇਰ ਮੇਰੇ ਪੁੱਤ ਨੂੰ ਲੈ ਕੇ ਚੁੱਕ ਕੇ ਪੁਲਿਸ ਵਾਲੇ ਮੇਰੇ ਪੁੱਤਾਂ ਨੂੰ ਕੁੱਟੀ ਜਾਂਦੇ ਖੜ ਕੇ। ਮੈਂ ਕੀ ਕਰੂੰਗੀ? ਆਏ।
ਇਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਨਾਮ ਹਰਭੇਜ ਸਿੰਘ, ਪਿੰਡ ਮੇਰਾ ਕੱਦਗਿੱਲ ਆ। ਮੇਰਾ ਬੇਟਾ ਆਪਣੇ ਸਾਥੀ ਨਾਲ ਇੱਥੇ ਤਰਨ ਤਾਰਨ ਆਇਆ ਸੀ ਆਪਣੀ ਭੂਆ ਜੀ ਦੇ ਘਰੇ, ਤੇ ਮਲੀਏ ਲਾਗੇ ਕੋਈ ਅਣਪਛਾਤੇ ਲੋਕਾਂ ਨੇ ਉਹਦੇ ਤੇ ਗੋਲੀਆਂ ਨਾਲ ਕਾਤਲਾਨਾ ਹਮਲਾ ਕਰ ਦਿੱਤਾ। ਉਹਦੇ ਇੱਕ ਸਾਥੀ ਦੇ ਹੱਥ ਵਿੱਚ ਗੋਲੀ ਲੱਗੀ, ਇੱਕ ਦੇ ਸਿਰ ਵਿੱਚ ਲੱਗੀ, ਤੇ ਉਹ ਆਪ ਮਾਲਕ ਦੀ ਕਿਰਪਾ ਦੇ ਨਾਲ ਬਚਾਅ ਹੋਇਆ, ਉਹਨਾਂ ਦੀ ਜਾਨ ਹੀ ਬਚੀ ਆ, ਬਾਕੀ ਕਸਰ ਕੋਈ ਨਹੀਂ ਛੱਡੀ। ਤੇ ਬੜਾ ਜ਼ਿਆਦਾ ਅੰਨ੍ਹਾ ਕਾਨੂੰਨ ਆਏ ਤੇ ਜਿਹੜੀ ਆਣ ਕੇ ਵੇਖੋ, ਜ- ਜਿਹੜੇ ਬੰਦੇ ਤੇ ਏਡਾ ਵੱਡਾ ਕਾਤਲਾਨਾ ਹਮਲਾ ਹੋਇਆ ਅਣਪਛਾਤੇ ਲੋਕਾਂ ਵੱਲੋਂ, ਉਸ ਬੰਦੇ ਦੀ ਪੰਜਾਬ ਪੁਲਿਸ ਵੱਲੋਂ ਹੈਲਪ ਕਰਨ ਦੀ ਜਗ੍ਹਾ ਉਸ ਬੰਦੇ ਨੂੰ ਐਸਐਚਓ ਸਿਟੀ ਹਸਪੀਟਲ ਦੇ ਵਿੱਚੋਂ ਚੱਕ ਕੇ ਲੈ ਗਿਆ।
ਕਿ ਮੈਂ ਇਹਦੀ ਇਨਕੁਆਇਰੀ ਕਰਨੀ। ਦੇਖੋ ਜੀ, ਇਹ ਟਾਈਮ ਇਨਕੁਆਇਰੀ ਦਾ ਕਿ ਜਾਂ ਪਬਲਿਕ ਦੀ ਹੈਲਪ ਕਰਨ ਦਾ? ਇਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ, ਐਸਐਸਪੀ ਤਰਨਤਾਰਨ ਤੋਂ ਪੁਰਜੋਰ ਬੇਨਤੀ ਕਰਕੇ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਦੀ ਰੱਖਿਆ ਕੀਤੀ ਜਾਵੇ, ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਨਤਾ ਤੋਂ ਇਹਨਾਂ ਪੁਲਿਸ ਦਾ ਭਰੋਸਾ ਨਾ ਉੱਠ ਸਕੇ।
ਪਹਿਲਾਂ ਵੀ ਤੁਹਾਡੇ ਤੇ ਕੋਈ ਹਮਲਾ ਹੋਇਆ ਤੁਹਾਡੇ ਬੱਚੇ?
ਹਾਂਜੀ, ਸਾਡੇ ਬੱਚੇ ਦੇ ਪਹਿਲਾਂ ਵੀ ਸਾਡੇ ਘਰੇ ਕਾਤਲਾਨਾ ਹਮਲੇ ਹੋ ਚੁੱਕੇ ਆ, ਉਹਦੀਆਂ ਐਫ ਆਈ ਆਰਾਂ ਦਰਜ ਹਨ। ਕੋਈ ਗ੍ਰਿਫਤਾਰੀ ਅੱਜ ਤੱਕ ਕਿਸੇ ਪੁਲਿਸ ਵੱਲੋਂ ਨਹੀਂ ਕੀਤੀ ਗਈ। ਹਰ ਜਗ੍ਹਾ ਤੇ ਉਸ ਟਾਈਮ ਤੇ ਵੀ ਦਰਖਾਸਤਾਂ ਦਿੱਤੀਆਂ ਗਈਆਂ ਸੀ। ਉਹ
ਕੋਈ ਰੰਜਿਸ਼ ਹੈਗੀ, ਕੋਈ ਪੁਰਾਣੀ ਰੰਜਿਸ਼ ਕੋਈ?
ਰੰਜਿਸ਼ ਦਾ ਸਾਨੂੰ ਅਣਪਛਾਤੇ ਲੋਕਾਂ ਵੱਲੋਂ ਹਮਲਾ, ਇਹ ਅਣਪਛਾਤੇ ਜਿਹੜੇ ਲੋਕ ਆ ਉਹ ਧਮਕੀਆਂ ਦਿੰਦੇ ਆ। ਰੰਜਿਸ਼ ਦਾ ਤੇ ਤੁਸੀਂ ਆਪ ਹੀ ਸਿਆਣੇ ਜੇ, ਰੰਜਿਸ਼ ਦੇ ਆਪ ਹੀ ਲੋਕ ਰੱਖੀ ਜਾ ਰਹੇ ਆ, ਕੀ ਪਤਾ ਕੀ ਇਹਨਾਂ ਲੋਕਾਂ ਦਾ ਵਿਗਾੜਿਆ ਹੈ।
ਕੀ ਬੱਚੇ ਤੁਹਾਡੇ ਦਾ ਨਾਮ ਕੀ ਹੈ?
ਨਾਂ ਜਗਰੂਪ ਸਿੰਘ ਹੈ ਜੀ ਉਹਦਾ।
ਤੇ ਜਿਹੜੇ ਨਾਲ ਦੇ ਸਾਥੀ ਜ਼ਖਮੀ ਹੋਏ, ਉਹਨਾਂ ਦਾ ਕੀ ਹੈ?
ਉਹਦਾ ਨਾਂ ਇੱਕ ਗੁਰਪ੍ਰੀਤ ਸਿੰਘ ਗੋਪੀ ਆ ਮੁੰਡਾ ਜੀ, ਤੇ ਅ, ਦੂਜਾ ਮੁੰਡਾ ਬੱਬੂ ਆ, ਹਾਂ, ਅਰਸ।
ਦੂਜਾ? ਤੇ ਉਹ ਠੀਕ ਹੈ ਜਾਨ?
ਹਾਂ, ਠੀਕ ਹੈ ਜੀ, ਜਾਨ ਤੇ ਬਾਪੂ ਦੀਪ ਸਿੰਘ ਸ਼ਹੀਦ ਦੀ ਕਿਰਪਾ ਦੇ ਨਾਲ ਬਚੀ ਆ, ਬਾਕੀ ਇਹਨਾਂ ਵੱਲੋਂ ਕੋਈ ਕਸਰ ਨਹੀਂ ਜੀ।
ਬੰਦਿਆਂ ਨੂੰ ਪਤਾ ਲੱਗਾ ਕਿ ਕਿਹੜੇ ਬੰਦੇ ਹੋ?
ਬੰਦੇ ਅਣਪਛਾਤੇ ਆ ਜੀ, ਪਤਾ ਲਾਵਾਂਗੇ, ਪਤਾ ਲੱਗੂਗਾ। ਬਾਕੀ ਇਹ ਪੰਜਾਬ ਪੁਲਿਸ ਪਤਾ ਲਾਉਣ ਦੀ ਜਗ੍ਹਾ ਸਾਡੇ ਪਰਿਵਾਰ ਤੇ ਦਬਾਅ ਬਣਾ ਰਹੀ ਹੈ ਜੀ।
ਕਿੰਨੇ ਬੰਦੇ ਜ਼ਖਮੀ ਹੈ ਸਰ?
ਜ਼ਖਮੀ ਫਿਲਹਾਲ ਤੇ ਇੱਕ ਬੰਦਾ ਜ਼ਖਮੀ ਹੈ।
ਹਾਂਜੀ।
ਹਾਂਜੀ।
ਕਾਹਤੇ ਆ ਰਹੇ, ਕਾਹਤੇ ਆ ਰਹੇ?
ਇਹ ਆਪਣੀ ਗੱਡੀ ਤੇ ਸੀ ਖਲੋਤੇ।
ਅੱਛਾ ਜੀ।
ਹਾਂਜੀ।
ਅੱਗੇ ਤਫਤੀਸ਼ ਜਾਰੀ ਹੈ?
ਹਾਂਜੀ, ਤਫਤੀਸ਼ ਜਾਰੀ ਹੈ।
ਸਰ, ਕਿੱਥੇ ਕਰਕੇ ਇਨਸੀਡੈਂਸ ਕਿੱਥੇ ਹੋਇਆ ਜੀ ਇਹ?
ਕੋਈ ਅਸਲਾ ਉਸਲਾ ਬਰਾਮਦ ਹੋਇਆ ਕੋਈ?
ਹਾਂਜੀ।
ਕਿ ਇਨਸੀਡੈਂਸ ਕਿੱਥੇ ਹੋਇਆ ਜੀ ਵਾਕਿਆ?
ਨਹੀਂ, ਇਹ ਕੱਦਗਲ ਦੇ ਲਾਗੇ ਪੰਪ ਹੈਗਾ ਜੀ, ਉਹ ਆਪਣਾ ਸਰਵਿਸ ਸਟੇਸ਼ਨ ਉਹਦੇ ਲਾਗੇ ਜੀ।
ਸਰ, ਕੋਈ ਗੋਲੀ ਚੱਲੀ ਹੈ ਜੀ?
ਗੋਲੀ ਇੰਸੀਡੈਂਟ, ਫਾਇਰਿੰਗ ਇੰਸੀਡੈਂਟ ਹੈ ਕੋਈ। ਠੀਕ ਹੈ ਜੀ।
ਸਰ, ਕਿੰਨੇ ਫਾਇਰ ਪਤਾ ਲੱਗਾ ਮਾੜਾ ਮੋਟਾ?
ਨਹੀਂ, ਉਹ ਦੇਖਾਂਗੇ, ਜੋ ਸਟੇਟਮੈਂਟ ਮਿਲੇਗੀ ਉਸ ਮੁਤਾਬਿਕ ਦੇਖਦੇ
ਔਰ ਇਹ ਬੰਦਿਆਂ ਦੇ
ਕੋਈ ਸਰ ਗੈਂਗ ਗੈਂਗ ਵਾਰ ਤਾਂ ਨਹੀਂ ਜੀ?
ਹਾਂ। ਨਹੀਂ, ਗੈਂਗ ਵਾਰ ਨਹੀਂ ਹੈ।
ਇਹਨਾਂ ਬੰਦਿਆਂ ਦੇ ਪਿੱਛੇ ਕੋਈ ਪੁਰਾਣੇ ਪਰਚੇ ਵੀ ਹੈਗੇ ਜੀ? ਕੋਈ ਕ੍ਰਿਮੀਨਲ ਬੰਦੇ ਆਏ?
ਨਹੀਂ, ਉਹ ਵੈਰੀਫਾਈ ਕੀਤਾ ਜਾਏਗਾ ਸਾਰਾ।